ਆਉਣ ਵਾਲੇ 10-15 ਦਿਨਾਂ 'ਚ ਹੀ, ਯਾਨੀ ਕਿ ਐਸੇ ਮਹੀਨੇ ਦੇ ਅਖੀਰ 'ਚ ਅਸੀਂ ਪੰਜਾਬ ਦੇ ਲੋਕ ਸਭਾ ਦੇ 13 ਦੇ 13 ਉਮੀਦਵਾਰ ਤੇ ਚੰਡੀਗੜ੍ਹ ਦੇ ਉਮੀਦਵਾਰ ਦਾ ਨਾਮ ਅਨਾਉਂਸ ਕਰ ਦਾਂਗੇ। 14 ਦੀਆਂ 14 ਜਿੱਤਾਂਗੇ। ਹੱਥ ਖੜੇ ਕਰਕੇ ਇਸ ਗੱਲ ਦੀ ਮਨਜ਼ੂਰੀ ਦੇ ਦਿਓ। ਆ ਪੜਾਸ ਹੈ ਤੁਹਾਡਾ, ਤੁਹਾਡਾ ਬਸ ਚੱਲੇ ਤਾਂ ਅੱਜ ਹੀ ਵੋਟਾਂ ਪਵਾ ਲਓ। 14 ਦੀਆਂ 14। ਤੁਹਾਨੂੰ ਐਸੇ ਮਹੀਨੇ 'ਚ ਉਮੀਦਵਾਰਾਂ ਦੇ ਨਾਮ ਦੱਸ ਦਾਂਗੇ ਕਿ ਆਹ ਲੜੂਗਾ ਤੁਹਾਡਾ ਉਮੀਦਵਾਰ, ਤੁਹਾਡੇ 'ਚੋਂ ਹੀ ਹੋਊਗਾ। ਵੀਰੋ, ਇਹਨਾਂ ਦੀਆਂ ਆਕੜਾਂ ਹਜੇ ਹੈਗੀਆਂ ਨੇ, ਹਜੇ ਛੋਟੇ ਛੋਟੇ ਸਰੀਏ ਤਾਂ ਕੱਢਤੇ, ਹਜੇ ਗਰਦਨਾਂ 'ਚ ਕਿੱਲ ਪਏ ਨੇ ਛੋਟੇ ਛੋਟੇ। ਉਹ ਕਿੱਲ ਵੀ 14-0 ਜਦੋਂ ਕਰੋਗੇ, ਉਹ ਕਿੱਲ ਵੀ ਨਿਕਲ ਜਾਣਗੇ। ਮੈਂ ਬੜੇ ਆਰਾਮ ਨਾਲ ਅਗਲੇ 3 ਸਾਲ ਤੁਹਾਡੇ ਹੱਕ ਦੇ ਵਿੱਚ ਕੰਮ ਕਰੂੰਗਾ। ਆ ਜਿਹੜੀਆਂ ਛੋਟੀਆਂ-ਮੋਟੀਆਂ ਰੋਕਾਂ ਪਾਉਂਦੇ ਨੇ, ਪਰ ਇਹਨਾਂ ਦਾ ਖਾਤਮਾ ਕਰੋ, ਨਿਬੇੜੋ ਇਹਨਾਂ ਨੂੰ, ਦੰਦਲ ਪਾਓ ਇਹਨਾਂ ਨੂੰ, ਤਾਂ ਕਿ ਇਹਨਾਂ ਦੇ ਮੂੰਹੋਂ ਕੋਈ ਗੱਲ ਨਿਕਲ ਨਾ ਸਕੇ। ਪਹਿਲਾਂ ਮੈਂ ਡਿਬੇਟ ਕੀਤੀ ਸੀ ਲੁਧਿਆਣੇ 1 ਨਵੰਬਰ ਨੂੰ, 20 ਦਿਨ ਬੁਲਾਈ ਗਿਆ, ਆਜੋ ਆਜੋ, ਨਾ ਆਏ ਨਹੀਂ। ਉਹ ਰੋਜ਼ ਆਏ ਨਹੀਂ ਹੋਇਆ, ਆਏ ਨਹੀਂ ਹੋਇਆ, ਉਹ ਆਏ। ਉੱਥੇ ਆ ਜਾਂਦੇ ਭਾਈ, ਉੱਥੇ ਕਿਉਂ ਨਹੀਂ ਆਏ? ਕਿਉਂਕਿ ਉੱਥੇ ਪਤਾ ਸੀ ਵੀ ਸਾਰਿਆਂ ਸਾਹਮਣੇ ਬੇਇੱਜ਼ਤੀ ਹੋਊਗੀ, ਕੋਈ ਫਾਇਦਾ ਨਹੀਂ ਇੱਥੇ ਜਾਣ ਦਾ। ਸੋ ਇਸ ਕਰਕੇ 13-0 ਅਸੀਂ ਨਾਰਾ ਦਿੱਤਾ ਹੈ। ਇਸ ਵਾਰ ਦੇਸ਼ ਦੇ ਵਿੱਚ ਪੰਜਾਬ ਬਣੂਗਾ ਹੀਰੋ। ਇਸ ਵਾਰ ਲੋਕ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ 'ਚ 13-0 ਪੰਜਾਬ ਤੋਂ ਤੇ 14ਵੀਂ ਚੰਡੀਗੜ੍ਹੋਂ। ਚੰਡੀਗੜ੍ਹ ਵਾਲੀ ਤਾਂ ਹੁਣ ਪੱਕੀ ਹੋ ਗਈ, ਕਿਉਂਕਿ ਤੁਸੀਂ ਦੇਖਿਆ ਨਾ ਸੁਪਰੀਮ ਕੋਰਟ ਨੇ ਕੀ ਝਾੜ ਪਾਈ ਹੈ ਚੰਡੀਗੜ੍ਹ, ਜੋ ਇਹਨਾਂ ਨੇ ਕੀਤਾ, ਕਿਵੇਂ ਵੋਟਾਂ ਗਿਣੀਆਂ ਚੰਡੀਗੜ੍ਹ, ਦੇਖ ਲਓ ਕਿਵੇਂ ਗਿਣ ਰਹੇ ਸੀ ਵੋਟਾਂ। ਉਹ ਬੰਦਾ ਵੋਟਾਂ ਕਿਵੇਂ ਗਿਣ ਰਿਹਾ ਸੀ, ਨਾਲੇ ਕੈਮਰੇ ਵੱਲ ਦੇਖ ਰਿਹਾ ਸੀ। ਉਹ ਦੇਖ ਰਿਹਾ ਸੀ ਬੀਜੇਪੀ ਵਾਲੇ ਪਾਸੇ ਘੱਟ ਨੇ, ਆਹ ਆਮ ਆਦਮੀ ਪਾਰਟੀ ਵਾਲਿਆਂ ਦੀ ਹੈ, ਇਹਨਾਂ ਨੂੰ ਕਿਹੜਾ ਪਤਾ ਲੱਗਦਾ, ਮੈਨੂੰ ਕਿਹੜਾ ਕੋਈ ਦੇਖਦਾ, ਇਹ ਲੈ ਬੀਜੇਪੀ ਵਾਲੇ ਪਾਸੇ ਧਰ ਦਿੰਦਾ ਮੈਂ ਇਹਨੂੰ, ਇਹ ਆ ਵੀ ਇਹਨਾਂ ਦੀ ਹੈ, ਇਹਨਾਂ ਦੀਆਂ ਆਈ ਜਾਂਦੀਆਂ ਨੇ, ਬੀਜੇਪੀ ਦੀਆਂ ਘਟੀ ਜਾਂਦੀਆਂ, ਇਹ ਲੈ ਇਹ ਵੀ ਇੱਧਰ ਧਰ ਦਿੰਨਾ। ਤੇ ਕਹਿੰਦਾ ਇਹਨਾਂ ਦੀਆਂ 16, ਉਹਨਾਂ ਦੀਆਂ 12, 8 ਕੈਂਸਲ, ਜਿੱਤ ਗਏ, ਜਿੱਤ ਗਏ, ਜਿੱਤ ਗਏ। ਐਂ ਇਹ ਉੱਥੇ ਕਰਦੇ ਆ ਪਾਰਲੀਮੈਂਟ 'ਚ ਕਾਨੂੰਨ ਕਿਵੇਂ ਪਾਸ ਕਰਦੇ ਆ, ਹਾਂ ਵਾਲੇ ਹਾਂ ਕਹੋ, ਨਾ ਵਾਲੇ ਨਾ ਕਹੋ। ਮੈਨੂੰ ਲੱਗਦਾ ਹਾਂ ਵਾਲਿਆਂ ਦੀ ਜਿੱਤ ਹੋ ਗਈ, ਹਾਂ ਵਾਲਿਆਂ ਦੀ ਜਿੱਤ ਹੋ ਗਈ, ਚਲੋ ਵੀ ਬਿੱਲ ਪਾਸ ਹੋ ਗਿਆ। ਤਾਂ ਧੱਕਾ ਯਾਰ ਜੀਵਨ ਰੁੱਖ ਨੂੰ। ਆ ਮੈਂ ਜਿਹੜੇ ਧੱਕੇ ਕਰਦੇ ਆ ਨਾ, ਜਿਹੜੇ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਨਹੀਂ ਕੰਮ ਕਰਨ ਦੇ ਦਿੱਲੀ 'ਚ, ਜਿਹੜਾ ਐਲਜੀ ਆ ਉਹ ਤੇ ਸੈਂਟਰ ਸਰਕਾਰ ਮੇਰੇ ਨਾਲ ਨਿੱਤ ਆਡਾ ਲਾਈ ਰੱਖਦੇ ਆ ਗਵਰਨਰ ਦੇ ਥਰੂ, ਕਦੇ ਕਿਸੇ ਗੱਲ ਦਾ ਕਦੇ ਕਿਸੇ ਗੱਲ ਦਾ, ਪੈਸੇ ਰੋਕੀ ਜਾਂਦੇ ਆ ਸਾਡੇ, ਜਿਹੜੇ ਸਾਡਾ ਹੱਕ ਬਣਦਾ ਸੈਂਟਰ ਦੀਆਂ ਸਕੀਮਾਂ 'ਚੋਂ ਸਾਡਾ ਹਿੱਸਾ ਬਣਦਾ ਰੋਕਦੇ ਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ। ਗਰੀਬ ਦਾ ਬਾਲ ਖਿਡੌਣੇ ਵੇਂਹਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ, ਧੱਕੇ ਨਾ ਮਾਰੋ।
ਉਹ ਜਿੱਤ ਲੈਣਾ ਤੇ ਖੋਹ ਲੈਣਾ, ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ। ਘੱਟੋ ਘੱਟ ਦੁਖੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ। ਦੁਖੀਆਂ ਨਾਲ ਯੱਕੇ ਮਾਰਦੇ ਆ ਇਹ। ਸਹੀ ਵੋਟਾਂ ਗਿਣ ਲਓ, ਜਿੱਤ ਕੇ ਦਿਖਾਇਓ, ਫਿਰ ਲੱਗ ਜੂ ਪਤਾ। ਉਹ ਮੈਨੂੰ ਤਾਂ ਹੈਰਾਨੀ ਤੇ ਦੁੱਖ ਇਸ ਗੱਲ ਦਾ ਹੈ, ਪਰਸੋਂ ਵੀ ਅਸੀਂ ਇਕੱਠੇ ਸੀ ਅੱਜ ਅਰਵਿੰਦ ਕੇਜਰੀਵਾਲ ਸਾਹਿਬ ਨਾਲ ਉੱਥੇ ਦਿੱਲੀ 'ਚ। ਕੇਰਲਾ ਵਾਲੇ ਵੀ ਇਹੀ ਦੁੱਖ ਲੈ ਕੇ ਆਏ ਸੀ, ਬੰਗਾਲ ਵਾਲਿਆਂ ਦਾ ਵੀ ਉਹੀ ਦੁੱਖ ਹੈ, ਤਾਮਿਲਨਾਡੂ, ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਹੈ ਨਹੀਂ, ਉਹੀ ਹੈ। ਜਿਹੜੇ ਰੋਗ ਨਾਲ ਬੱਕਰੀ ਮਰ ਗਈ, ਉਹੀ ਰੋਗ ਪਠੋਰੇ ਨੂੰ, ਉਹੀ ਉਹੀ ਰੋਗ ਦੁੱਖ ਉਹ ਚੱਕੀ ਫਿਰਦੇ ਨੇ। ਉੱਥੇ ਵੀ ਅਸੀਂ ਇਹੀ ਕਿਹਾ ਸੀਗਾ ਕਿ ਭਾਈ 36 ਵੋਟਾਂ ਗਿਣਨੀਆਂ ਸੀ ਚੰਡੀਗੜ੍ਹ ਦੀਆਂ, 36, 36 ਚੋਂ 8 ਕੈਂਸਲ ਕਰਤੀਆਂ, ਲਗਭਗ 25%, ਲਗਭਗ ਚੌਥਾ ਹਿੱਸਾ। ਵੀਰੋ, 36 ਵੋਟਾਂ ਗਿਣਨ ਵੇਲੇ 25% ਦਾ ਘਪਲਾ ਕਰ ਗਏ। ਉਹ ਮਈ 'ਚ ਪੂਰੇ ਦੇਸ਼ ਦੀਆਂ 90 ਕਰੋੜ ਗਿਣਨੀਆਂ ਨੇ, ਉਦੋਂ ਕੀ ਕਰਨਗੇ? ਮੈਨੂੰ ਤਾਂ ਦੁੱਖ ਇਸ ਗੱਲ ਦਾ ਹੈ, ਉਦੋਂ ਕੀ ਕਰਕੇ ਮੈਂ ਗਿਣਨਗੇ ਇਹ? ਇਹਨੂੰ ਆਦਤਾਂ ਪੈ ਗਈਆਂ, ਇਹਨੂੰ ਆਦਤਾਂ ਪੈ ਗਈਆਂ ਧੱਕੇ ਨਾਲ ਜਿੱਤਣ ਦੀਆਂ, ਚੋਰੀ ਨਾਲ ਜਿੱਤਣ ਦੀਆਂ। 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਕਿਤੇ ਚੋਰ ਦੇ ਦਿਨ ਚੱਲੀ ਜਾਂਦੇ ਸੀ, ਅਚਾਨਕ ਚੰਡੀਗੜ੍ਹ ਵਾਲੇ ਦਿਨ ਸਾਧ ਦਾ ਆ ਗਿਆ, ਕੈਮਰਿਆਂ 'ਚ ਫਿੱਟ ਹੋ ਗਿਆ ਕੰਮ। ਉਹ ਕੈਮਰੇ ਜਦੋਂ ਸੁਪਰੀਮ ਕੋਰਟ ਨੇ ਦੇਖੇ, ਸੁਪਰੀਮ ਕੋਰਟ ਹੈਰਾਨ ਰਹਿ ਗਈ, ਕਹਿੰਦੇ ਐਂ ਵੋਟਾਂ ਗਿਣਦੇ ਹੁੰਦੇ ਤੁਸੀਂ ਯਾਰ। ਸੋ ਹੁਣ ਅੱਗੇ ਸੁਣਵਾਈ ਹੋਊਗੀ। ਇਹ ਵੀ ਤੁਹਾਨੂੰ ਮੈਂ ਦੱਸ ਦੇਣਾ, ਸਾਨੂੰ ਇੰਨਾ ਯਕੀਨ ਹੈ ਮਾਣਯੋਗ ਸੁਪਰੀਮ ਕੋਰਟ ਤੇ ਕਿ ਚੰਡੀਗੜ੍ਹ ਦੇ ਵਿੱਚ ਵੀ ਇਹਨਾਂ ਦੇ ਗੰਡੇ ਵੀ ਖਾਣਗੇ, ਡੰਡੇ ਵੀ ਖਾਣਗੇ, ਇਹਨਾਂ ਦੀ ਹਾਰ ਹੋਊਗੀ। ਚੰਡੀਗੜ੍ਹ ਦਾ ਮੇਅਰ ਵੀ ਆਪਣਾ ਹੀ ਬਣੂਗਾ ਜਦੋਂ ਸੁਪਰੀਮ ਕੋਰਟ ਫੈਸਲਾ ਦੇਊਗੀ। ਸੁਪਰੀਮ ਕੋਰਟ ਤੇ ਸਾਨੂੰ ਯਕੀਨ ਹੈ।